ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ, ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ, ਤੁਹਾਡੇ ਕੋਲ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ। ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ, ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨ ਦੀ ਕੀ ਲੋੜ ਪੈਂਦੀ ਹੈ? ਜੇ ਵਾਕਈ ਉਹਨਾਂ ਦੇ ਕੋਲੇ, ਕਿਸੇ ਬੁੱਕ ਲਿਖਣ ਵਾਲੇ ਕੋਲੇ, ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ? ਅਦਾਲਤ ਦੇ ਅੱਗੇ ਜ- ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ, ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਸੱਚ ਆਹ ਚੀਜ਼ ਹੈ? ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ। ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੋਂ ਕੋਈ ਨਿੱਜੀ ਮੁਨਾਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ। ਤਾਂ ਇਹ ਕੀ ਗੱਲ ਬਣੀ? ਬ- ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚ ਆ, ਅਸੀਂ ਚਾਹੁੰਦੇ ਹਾਂ ਉਹਦੀ ਜਾਣਕਾਰੀ ਸਾਡੀ ਸਿੱਟ ਨੂੰ ਦਿੱਤੀ ਜਾਵੇ, ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਅਸੀਂ ਸਜ਼ਾ ਦਵਾ ਸਕੀਏ। ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ? ਕੇਵਲ ਤੇ ਕੇਵਲ ਉਹਨੂੰ ਵਪਾਰਕ ਵਰਤੋਂ, ਉਹਦੀ ਫੇਮ ਨੂੰ, ਉਹਦੀ ਮਸ਼ਹੂਰਪੁਣੇ ਨੂੰ ਵਰਤਣਾ ਔਰ ਚਲੇ ਜਾਣਾ। ਇੱਥੋਂ ਤੱਕ ਇਹਨਾਂ ਡਾਕੂਮੈਂਟਰੀਆਂ ਸੀ ਸੀਮਤ ਨੇ। ਅਸੀਂ ਮਾਨਯੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ। ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ, ਉਹਨਾਂ ਨੇ ਸਾਨੂੰ ਕੀ ਕਿਹਾ, ਇਹ ਸਾਰਾ ਮਾਨਯੋਗ ਅਦਾਲਤ ਦਾ ਵਿਸ਼ਾ ਹੈ।